ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਹੁਣ ਮੈਂ ਧਾਰ ਚੋਣ ਚੱਲੀ ਹੈਗੀ। ਗੋਹਾ ਮੈਂ ਸਿੱਟਿਆ ਹੀ, ਪਾਪਾ ਜੀ ਦੇ ਕੱਪੜੇ ਧੋਤੇ ਤੇ ਦੂਸਰੇ ਹਜੇ ਮਸ਼ੀਨ 'ਚ ਇੰਨੇ ਹੈ ਨਹੀਂ ਸੀ, ਕਿਉਂਕਿ ਨਹਾਉਣਗੇ ਫਿਰ ਲਾਹੀ ਜਾਣਗੇ ਨਾ। ਤੇ ਚਾਹ ਪਾਣੀ ਬਣਾ ਲਿਆ, ਆਟਾ ਗੁੰਨ ਲਿਆ। ਅੱਜ ਆਪਣੇ ਗੁਰਦੁਆਰਾ ਸਾਹਿਬ ਭੋਗ ਨੇਗੇ, ਆਪਣੇ ਉੱਥੇ ਭੋਗ ਪੈਣਗੇ ਗੁਰਦੁਆਰਾ ਸਾਹਿਬ, ਆਪਾਂ ਉੱਥੇ ਵੀ ਚੱਲਾਂਗੇ। ਤੇ ਜਲਦੀ ਜਲਦੀ ਕੰਮ ਨਿਬੇੜ ਲਈਏ ਨਾ। ਭੋਗ ਜਿਹੜੇ ਮੈਨੂੰ ਲੱਗਦਾ 9:30 ਵਜੇ ਦੇ ਨਾਲ ਪੈ ਜਾਣਗੇ, ਉਸ ਤੋਂ ਪਹਿਲਾਂ ਕੰਮ ਨੇ ਜਿਹੜੇ ਆਪਾਂ ਸਾਰੇ ਨਿਬੇੜਨੇ ਨੇਗੇ। ਹਰ ਰੋਜ਼ ਇਹ ਕੰਮਾਂ ਨੂੰ ਆਪਾਂ ਨੂੰ 10 11 ਵੱਜ ਜਾਂਦੇ ਨੇ ਨਾ, ਤੇ ਅੱਜ ਖਿੱਚਦੇ ਹਾਂ ਕੰਮ ਨੂੰ, ਜਲਦੀ ਨਿਬੇੜ ਜੀਏ। ਜੇ ਰਹਿ ਗਏ ਤਾਂ ਕੱਪੜੇ ਰਹਿ ਜਾਣਗੇ, ਹੋਰ ਸਾਰੇ ਕੰਮ ਆਪਾਂ ਨਿਬੇੜ ਜਾਂਗੇ ਨਾ। ਤੇ ਹੁਣ ਇੱਧਰ ਮੈਂ ਚਾਹ ਬਣਾ ਕੇ ਅੰਦਰ ਰੱਖਤੀ ਤੇ ਨਵੀ ਨੂੰ ਦੇਤੀ, ਮੈਂ ਪੀ ਲਈ, ਪਾਪਾ ਜੀ ਨੇ ਪੀ ਲਈ, ਉਹਨਾਂ ਦੇ ਡੈਡੀ ਨੂੰ ਹੁਣ ਮੈਂ ਠਾ ਲਿਆ, ਧਾਰ ਚਵਾਉਣੀ ਹੈ ਨਾ। ਉਹ ਤਾਂ ਬਾਅਦ ਵਿੱਚ ਪੀਂਦੇ ਹੁੰਦੇ ਨੇ, ਪਹਿਲਾਂ ਨਹੀਂ ਪੀਂਦੇ। ਅਸੀਂ ਤਾਂ ਬਈ ਪਹਿਲਾਂ ਪੀ ਕੇ ਫੇਰ ਕੰਮ ਲੱਗਦੇ ਆਂਗੇ, ਓਨਾ ਚਿਰ ਕੰਮ ਨਹੀਂ ਹੁੰਦਾ ਹੈਗਾ ਨਾ। ਤੇ ਇੱਧਰ ਆਪਾਂ ਗੋਭੀ ਲਈ ਸੀਗੀ ਕੱਲ੍ਹ, ਹੁਣ ਤਾਂ ਗੋਭੀ ਵੀ ਸਸਤੀ ਹੋ ਗਈ ਨਾ, 10 ਰੁਪਏ ਕਿੱਲੋ ਹੀ ਹੋ ਗਈ। ਮੈਨੂੰ ਲੱਗਦਾ ਕਿਸੇ ਦੇ ਆਪ ਦੇ ਖੇਤ ਵਿੱਚ ਲਾਈ ਹੋਈ ਸੀ, ਉਹ ਟਰਾਲੀ 'ਚ ਵੇਚਣ ਆਏ ਸੀਗੇ 10 ਰੁਪਏ ਕਿੱਲੋ। ਨਹੀਂ ਤਾਂ ਮੈਨੂੰ ਲੱਗਦਾ ਮਹਿੰਗੀ ਦਿੰਦੇ ਹੋਣਗੇ, 50 ਰੁਪਏ ਦੀ ਪਤਾ ਨਹੀਂ 2.5 ਕਿੱਲੋ ਦਿੰਦੇ ਨੇ ਜੀ ਕੁਛ ਹੈਗਾ ਨਾ। ਇਹ 3 ਕਿੱਲੋ ਹੋ ਗਈ 30 ਦੀ, ਇਹ 50 ਦੀ 5 ਕਿੱਲੋ ਹੋ ਗਈ, ਉਹ 2.5 ਕਿੱਲੋ ਦਿੰਦੇ ਨੇਗੇ। ਫਿਰ ਥੋੜ੍ਹਾ ਬਹੁਤਾ ਤਾਂ ਅਗਲੇ ਨੇ ਵੀ ਕੱਢਣਾ ਹੁੰਦਾ ਨਾ ਆਪਦੀ ਮਿਹਨਤ। ਜਦੋਂ ਮੈਂ ਗੋਹਾ ਸਿੱਟਦੀ ਹੁੰਦੀ ਨਾ, ਸਾਡੇ ਲਾਈਟ ਲੱਗੀ ਹੋਈ ਹੈ, ਉਹ ਰੂੜੀ ਤੱਕ ਨਾ ਲਾਈਟ ਦਾ ਚਾਨਣ ਵਧੀਆ ਜਾਂਦਾ ਹੈਗਾ, ਮੈਨੂੰ ਸਿੱਟਣਾ ਕੋਈ ਔਖਾ ਨਹੀਂ ਲੱਗਦਾ ਹੈਗਾ। ਕਿੰਨੀ ਧੁੰਦ ਹੋਵੇ ਓਨਾ ਕੁ ਤਾਂ ਚਾਨਣ ਹੁੰਦਾ ਹੀ ਹੈ, ਉੱਥੇ ਤੱਕ ਤਾਂ ਦੀਂਦਾ ਹੀ ਹੁੰਦਾ ਹੈਗਾ। ਤੇ ਬਾਕੀ ਮੈਂ ਥੋੜ੍ਹਾ ਜਿਹਾ ਦਿਨ ਚੜ੍ਹੀ ਸਿੱਟਦੀ ਹਾਂ ਗੋਹਾ, ਮੈਂ ਜ਼ਿਆਦਾ ਸੁਨੇਹਾ ਨਹੀਂ ਸਿੱਟਦੀ ਹੈਗੀ ਨਾ। ਕੰਮ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ ਬਈ, ਇੰਨਾ ਹਨੇਰੇ 'ਚ ਵੀ ਔਖਾ ਹੋ ਜਾਂਦਾ ਹੈਗਾ। ਤੇ ਚਲੋ ਜੀ, ਹੁਣ ਆਪਾਂ ਧਾਰ ਕੱਢ ਲਈਏ, ਕਿਉਂਕਿ ਫਿਰ ਆ ਕੇ ਚਾਹ ਪਾਣੀ ਪੀਣਾ, ਠੰਡ ਲੱਗੀ ਜਾਂਦੀ ਹੈਗੀ, ਭੁੱਖ ਵੀ ਲੱਗ ਆਉਂਦੀ ਹੈਗੀ। ਪਤਾ ਨਹੀਂ ਕਾਹਤੋਂ ਮੈਨੂੰ ਸਵੇਰੇ ਨਾਲ ਮੈਂ ਪੀ ਕੇ ਜਾਂਦੀ ਹਾਂ ਚਾਹ, ਮੱਝਾਂ ਵੀ ਨਹੀਂ, ਮੈਨੂੰ ਫੇਰ ਵੀ ਭੁੱਖ ਲੱਗ ਆਉਂਦੀ ਹੈਗੀ। ਹੁਣ ਮੈਨੂੰ ਐ ਜੇ ਧਾਰ ਕੱਢ ਲਿਆਵਾਂ, ਫਿਰ ਸਾਰੇ ਬਹਿ ਕੇ ਚਾਹ ਪੀਏ ਨਾ, 10 ਮਿੰਟ ਲੱਗ ਜਾਂਦੇ ਨੇ, 10 15 ਫਿਰ ਤਾਂ, ਕਿਉਂ ਕਿਸੇ ਨੇ ਮੋਬਾਈਲ ਚੱਕ ਲਿਆ, ਕਿਸੇ ਨੇ ਕੋਈ ਗੱਲ ਛੇੜ ਲਈ, ਇਸ ਤਰ੍ਹਾਂ ਹੀ ਨਾ ਟਾਈਮ ਲੱਗ ਜਾਂਦਾ ਮੱਲੋ ਮੱਲੀ। ਤੇ ਅੱਜ ਦਾ ਥੋੜ੍ਹਾ ਜਿਹਾ ਜਲਦੀ ਕਰਨਾ ਪਊਗਾ ਆਪਾਂ ਨੂੰ। ਪਤਾ ਨਹੀਂ ਦਹੀਂ ਜੰਮੀ ਹੈ ਕਿ ਨਾ, ਦਹੀਂ ਵੀ ਦੇਖ ਲਾਂ। ਠੰਡ ਹੈਗੀ ਅੱਜ ਕੱਲ੍ਹ, ਦਹੀਂ ਵੀ ਘੱਟ ਜਾਂਦੀ ਹੈ ਨਾ, ਨਹੀਂ ਜੰਮਦੀ, ਹੁਣ ਹੋਈ ਪਈ ਹੈਗੀ। ਪੀਂਦੇ ਨੇ ਸਾਰੇ ਲੱਸੀ, ਦਹੀਂ ਕੋਈ ਨਹੀਂ ਖਾਂਦਾ ਹੈਗਾ ਨਾ। ਜੇ ਉਹ ਜੰਮੂਗੀ ਫੇਰ ਹੀ ਬਣੂਗੀ ਲੱਸੀ ਵੀ। ਧੁੰਦ ਧੁੰਦ, ਮਾਮਾ ਉਹਨਾਂ ਨੂੰ ਉੱਠਦੇ ਉੱਠਦੇ ਟਾਈਮ ਲਾ ਦਿੰਦੇ ਨੇਗੇ। ਬਾਹਰ ਨਿਕਲ ਕੇ ਧੁੰਦ ਦਾ ਪਤਾ ਲੱਗਦਾ ਨਾ ਕਿੰਨੀ ਜ਼ਿਆਦਾ ਹੈਗੀ। ਬੀਬੀ ਜਾਂਦੀ ਹੈ ਗੁਰਦੁਆਰੇ, ਇੱਥੇ ਕੁ ਤੱਕ ਤਾਂ ਚਾਨਣ ਜਾਂਦਾ ਹੀ ਹੈ ਲਾਈਟ ਦਾ। ਪੱਲੀ ਛੱਡ ਕੇ ਗਈ ਹਾਰ ਕੇ ਮੈਂ, ਮਾਂ ਠੰਡ ਹੈਗੀ ਨਾ, ਖੜੇ ਪਸ਼ੂ ਨੂੰ ਤਾਂ ਠੰਡ ਜਾਂਦੀ ਹੈ, ਮੈਂ ਤਾਂ ਤੁਰੀ ਫਿਰਦੀ, ਮੈਨੂੰ ਤਾਂ ਨਹੀਂ ਪਤਾ ਲੱਗਦਾ ਹੈਗਾ।
ਦੁਬਾਰਾ ਫੇਰ ਗੋਹਾ ਹੁਣ ਇਕੱਠਾ ਕਰਾਂ, ਪਹਿਲਾਂ ਮੈਂ ਸਿੱਟ ਗਈ ਸੀਗੀ ਤੇ ਹੁਣ ਇਹ ਮੱਧ ਦੇਣਗੀਆਂ ਨਹੀਂ ਹੈ ਨਾ। ਕੱਖ ਕੰਡਾ ਵੀ ਦੇਖਾਂ ਹੈਗਾ ਕਿ ਨਾ। ਇਹ ਤਾਂ ਨਾ ਸਾਰੀ ਰਾਤ ਕੱਖਾਂ ਤੇ ਹੁੰਦੀਆਂ ਨੇਗੀਆਂ, ਆਪਦੇ ਨਿਮੇੜ ਲੈਂਦੀਆਂ ਨੇ ਥੋੜ੍ਹੇ ਥੋੜ੍ਹੇ ਨਾ ਮੂਹਰੇ ਪਏ ਨੇ, ਇਹਦੇ ਮੂਹਰੇ ਵੀ ਹੈਗੇ। ਬਸ ਇਹਨਾਂ ਤੋਂ ਤਾਂ ਇਹੀ ਨਹੀਂ ਖਾਧੇ ਜਾਂਦੇ, ਜਿਹੜਾ ਟੋਕਰਾ ਟੋਕਰਾ ਇੱਕ ਵਾਰ ਪਾ ਦਿੰਦੇ ਆ ਨਾ ਸ਼ਾਮ ਨੂੰ, ਉਹੀ ਨਹੀਂ ਖਾਧਾ ਜਾਂਦਾ। ਆ ਬੈਠੀਆਂ ਨੇ ਖਾ ਪੀ ਕੇ ਆਰਾਮ ਨਾਲ, ਕਿੰਨਾ ਵਧੀਆ ਲੱਗਦਾ ਜਦੋਂ ਪਸ਼ੂ ਆਰਾਮ ਜਿਹੇ 'ਚ ਬੈਠੇ ਹੋਣ। ਧਾਰਾਂ ਆਪਾਂ ਕੱਢ ਲਈਆਂ, ਦੁੱਧ ਬਾਅਦ ਸਾਂਭਤਾ, ਪਾਉਣ ਵਾਲਾ ਗੁਰਦੁਆਰਾ ਸਾਹਿਬ ਭੇਜਣ ਵਾਲਾ ਨਾ, ਤੇ ਕੁੱਤੇ ਬਿੱਲਿਆਂ ਦਾ ਸਾਰਿਆਂ ਦਾ ਰੱਖਤਾ। ਹੁਣ ਮੈਂ ਹੁਣ ਲੱਗਦੀ ਆਂਗੀ ਕੰਮ ਧੰਦੇ, ਮੈਂ ਕਿਵੇਂ ਕਰਾਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਹੈਗਾ, ਠੰਡ ਹੈਗੀ। ਜੇ ਮੈਂ ਨਹੀਂ ਬੰਨ੍ਹਦੀ ਤਾਂ ਮੈਂ ਲੇਟ ਹੋ ਜੂੰ।
ਜੇ ਬੰਨੋਗੇ ਤਾਂ ਵਿਚਾਰੇ ਬਿਮਾਰ ਹੋ ਜਾਣਗੇ।
ਨਾ ਨਹੀਂ ਬਿਮਾਰ ਨਾ ਹੋਣਾ। ਲਓ ਜੀ, ਹੁਣ ਆਪਾਂ ਕੱਟ ਦਿਆਂਗੇ ਸਬਜ਼ੀ। ਟਾਈਮ ਹੈ ਜਿਹੜਾ 12:30 ਹੋ ਗਏ। ਪਹਿਲਾਂ ਕੰਮ ਨਿਬੇੜ ਲਏ, ਫਿਰ ਗੁਰਦੁਆਰਾ ਸਾਹਿਬ ਜਾਏ ਭੋਗ ਤੇ, ਤੇ ਉਸ ਤੋਂ ਬਾਅਦ ਵਿੱਚ ਹੁਣ 2 ਘੰਟੇ ਵਾਂਗੂ ਮੈਨੂੰ ਲਾਇਆ। ਇੰਨੀ ਜ਼ਿਆਦਾ ਧੁੰਦ ਸੀ ਅੱਜ ਨਾ, ਹੁਣ ਧੁੰਦ 12 ਕੁ ਵਜੇ ਚੱਕੀ ਗਈ ਹੈਗੀ। ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਨੇ, ਨਾਲ ਭੈਣ ਆ ਗਈ ਗੁਰਦੁਆਰਾ ਸਾਹਿਬ ਤੋਂ ਆਉਂਦੀਆਂ ਹੋਈਆਂ, ਬੈਠੀਆਂ ਗੱਲਾਂ ਮਾਰੀ ਗਈਆਂ। ਹੁਣ ਉਹ ਗਈਆਂ ਨੇ, ਚਾਹ ਪਾਣੀ ਕਰ ਲਿਆ, ਪੀ ਲਿਆ, ਉੱਥੇ ਬੈਠੇ ਨੇ। ਹੁਣ ਭਾਂਡੇ ਭੂੰਡੇ ਸਾਫ਼ ਕਰਕੇ ਹਟੀ ਉਹਨਾਂ ਦੇ ਗਿਆਂ ਤੋਂ, ਤੇ ਕੱਪੜੇ ਵੀ ਰਹਿ ਗਏ ਸੀ ਧੋਣ ਵਾਲੇ, ਹੁਣ ਆ ਕੇ ਧੋਤੇ ਨੇਗੇ ਨਾ, ਸੁੱਕਣੇ ਪਾਉਣ ਵਾਲੇ ਰਹਿ ਗਏ ਸੀ, ਜਾਣੀ ਕਿ ਧੋ ਤਾਂ ਗਈਆਂ ਸੀਗੀਆਂ। ਨਵੀਂ ਦੇ ਡੈਡੀ ਅੱਜ ਗੁਰਦੁਆਰੇ ਗਏ ਨਹੀਂ ਹੈਗੇ, ਉਹ ਖੇਤ ਵਗ ਗਏ, ਕਹਿੰਦੇ ਮੈਂ ਸਪਰੇਅ ਕਰਕੇ ਆਉਣੀ ਹੈ, ਕੱਲ੍ਹ ਰਹਿ ਗਈ ਤੇ ਨਵੀਂ ਨਾਲ ਚਲੇ ਗਏ ਅੱਜ। ਫਿਰ ਕਹਿੰਦੇ ਹੁਣ ਵੀ ਮੈਂ ਹੁਣ ਕਰਿਆ ਮੈਂ ਨਾ, ਫਿਰ ਦਿਨ ਜ਼ਿਆਦਾ ਲੰਘੀ ਜਾਂਦੇ ਨੇ, ਦੁਬਾਰਾ ਫਿਰ ਹੋਰ ਸਾਰੀ ਤੇ ਵੀ ਕਰਨੀ ਹੋਊਗੀ। ਆਪਾਂ ਨੂੰ ਉਹਨਾਂ ਦੇ ਕੰਮਾਂ ਦਾ ਕੋਈ ਪਤਾ ਨਹੀਂ, ਜਦੋਂ ਕਹਿ ਜਾਂਦੇ ਨੇ ਚੱਲ ਆਪਾਂ ਨਾ ਕਹਿ ਦਿੰਦੇ ਠੀਕ ਹੈਗਾ। ਤੇ ਉਹ ਸਪਰੇਅ ਕਰਨ ਚਲੇ ਗਏ, ਹੁਣ ਧੁੱਪ ਨਿਕਲ ਆਈ ਹੈ ਨਾ, ਹੁਣ ਕੰਮ ਹੋਣਗੇ। ਇਹ ਤੋਂ ਪਹਿਲਾਂ ਤਾਂ ਅੱਜ ਕੋਈ ਕੰਮ ਨਹੀਂ ਹੋਇਆ ਹੈਗਾ, ਮੈਂ ਮੱਝਾਂ ਦੀ ਪੱਲੀ ਵੀ ਨਹੀਂ ਚੱਕ ਕੇ ਆਈ ਸੀ ਸਵੇਰੇ, ਹੁਣ ਚੱਕ ਕੇ ਗਏ ਨੇ ਉਹ। ਤੇ ਇੰਨੀ ਜ਼ਿਆਦਾ ਧੁੰਦ ਸੀਗੀ, ਠੰਡ ਜ਼ਿਆਦਾ ਸੀਗੀ, ਹੁਣ ਵੱਧ ਗਈ 2 ਦਿਨਾਂ ਦੀ। ਕੱਲ੍ਹ ਵੀ ਹੱਥ ਠਰਦੇ ਸੀਗੇ, ਅੱਜ ਹੱਥ ਤਾਂ ਨਹੀਂ ਠਰੇ ਹੈਗੇ, ਅੱਜ ਧੁੰਦ ਕਰਕੇ ਹੋ ਗਿਆ। ਹੁਣ ਮੈਂ ਗੋਭੀ ਕੱਟ ਲਈ ਤੇ ਆਲੂ ਤੇ ਪਿਆਜ਼, ਆਲੂ ਮੈਂ ਧੋਊਂਗੀ ਨਾ, ਮਿੱਟੀ ਬਾਹਲੀ ਲੱਗੀ ਪਈ ਹੈਗੀ, ਨਵੇਂ ਜਿਹੇ ਆਲੂ ਨੇਗੇ, ਤੇ ਪਿਆਜ਼ ਕੱਟਦੀ ਹੈਗੀ। ਤੇ ਫਿਰ ਆਪਾਂ ਸਬਜ਼ੀ ਤਿਆਰੀ ਕਰਕੇ ਰੱਖ ਲੈਂਦੇ ਆਂਗੇ, ਫਿਰ ਚਾਹ ਪਾਣੀ ਦਾ ਹੋ ਜੂ, ਮੱਝਾਂ ਦਾ ਹੋ ਜੂ, ਉਸ ਤੋਂ ਬਾਅਦ ਵਿੱਚ ਸਬਜ਼ੀ ਧਰਾਂਗੇ ਨਾ। ਪਹਿਲਾਂ ਮੈਂ ਹੁਣ ਨਹੀਂ, ਚੱਲ ਮੈਂ ਵੀ ਤਿਆਰੀ ਕਰ ਲਾਂ, ਹਜੇ ਬੈਠੀ ਆਂਗੀ, ਫਿਰ ਹਜੇ ਕੋਈ ਕੰਮ ਨਹੀਂ ਹੈਗਾ। ਫਿਰ ਐਂ ਨਹੀਂ ਪਤਾ ਹੈਗਾ ਜੇ ਥੋੜ੍ਹਾ ਜਿਹਾ ਐਂ ਕਰ ਲਾ ਨਾ ਵੀ ਚੱਲ ਕੋਈ ਗੱਲ ਨਹੀਂ ਟਾਈਮ ਤੇ ਕੱਟ ਲਾਂਗੇ ਸਬਜ਼ੀ, ਇਹੋ ਜਿਹਾ ਕੰਮ ਉਦੋਂ ਜਾਂ ਕੋਈ ਆਉਂਦਾ ਜਾਂਦਾ ਜਾਂ ਕੋਈ ਕੰਮ ਹੋਰ ਹੋ ਜਾਂਦਾ ਹੈਗਾ, ਫਿਰ ਉੱਥੇ ਹੀ ਰਹਿ ਜਾਂਦੀ ਹੈਗੀ। ਖੜਕਾ ਹੁੰਦਾ ਜਿਵੇਂ ਕਿਤੇ ਡੱਬਾ ਜਾਂ ਕੋਈ ਖੜਕਿਆ ਹੁੰਦਾ ਨਾ, ਇਸ ਤਰ੍ਹਾਂ ਹੋਇਆਗਾ। ਆਂਢੀਆਂ ਗੁਆਂਢੀਆਂ ਦਾ ਹੁੰਦਾ ਹੋਊਗਾ, ਕਿਹੜਾ ਪਤਾ ਲੱਗਦਾ ਹੈਗਾ। ਤੇ ਫਿਰ ਕੋਈ ਇਹੋ ਜਿਹਾ ਕੰਮ ਹੁੰਦਾ ਜਾਂ ਕਿਸੇ ਪਾਸੇ ਜਾਣਾ ਪੈ ਜਾਂਦਾ ਉਸ ਟਾਈਮ ਤੇ, ਜਾਂ ਕੋਈ ਆਉਂਦਾ ਹੁੰਦਾ ਹੈਗਾ, ਫਿਰ ਉਹ ਸਬਜ਼ੀ ਨਹੀਂ ਕੱਟੀ ਜਾਂਦੀ ਨਾ, ਕੱਟਣ ਦੇ ਕਾਫੀ ਟਾਈਮ ਲੱਗ ਜਾਂਦਾ ਹੈਗਾ। ਮੈਨੂੰ ਭੈਣਾਂ ਕਹਿ ਜਾਂਦੀਆਂ ਨੇ ਕਿ ਕਈ ਵਾਰ <laughs> ਮੈਸੇਜ ਆਇਆਗਾ ਵੀ ਤੂੰ ਸਾਰਾ ਦਿਨ ਸਬਜ਼ੀ ਸਬਜ਼ੀ ਕਰੀ। ਮੈਨੂੰ ਮੇਨ ਕੰਮ ਸਬਜ਼ੀ ਸਾਰਿਆਂ ਨੂੰ ਵੱਡਾ ਕੰਮ ਲੱਗਦਾ ਕਿ ਜਦੋਂ ਕੰਮ ਨਿਬੜ ਕੇ ਪਹਿਲਾਂ ਸਬਜ਼ੀ ਕੱਟੀ ਹੋਵੇ, ਫਿਰ ਕੋਈ ਕੰਮ ਮਰਜ਼ੀ ਕਰੀ ਜਾਵਾਂ ਨਾ। ਤੇ ਜੇ ਕੋਈ ਆਉਂਦਾ ਜਾਂਦਾ ਤਾਂ ਵੀ ਚੱਕ ਕੇ ਕਹਿ ਨੇ ਬਣ ਜਾਂਦੀ ਹੈਗੀ, ਕਿਉਂ ਦਾਲ ਬਣਾਉਣੀ ਔਖੀ ਹੋ ਜਾਂਦੀ ਹੈ ਫਿਰ ਹੈ ਨਾ, ਵਧੀਆ ਨਹੀਂ ਲੱਗਦੀ ਹੈਗੀ। ਤੇ ਸਬਜ਼ੀ ਵੱਡਾ ਕੰਮ ਹੈ ਬਸ ਮੇਰਾ ਮੱਝਾਂ ਤੋਂ ਬਾਅਦ ਚ। ਜਦੋਂ ਮੱਝਾਂ ਦਾ ਕੰਮ ਨਿਬੜ ਗਿਆ, ਦੂਜੇ ਨੰਬਰ ਤੇ ਸਬਜ਼ੀ, ਚਾਹ, ਫਿਰ ਸਾਰੇ ਕੰਮ ਠੀਕ ਆ ਜਾਂਦੇ ਨੇਗੇ। ਹੁਣ ਮੈਂ ਗੋਭੀ ਕੱਟ ਲਈ ਸੀ, ਮੈਂ ਉਹਨਾਂ ਦੇ ਬੈਠਿਆਂ ਦੀ ਗੋਭੀ ਕੱਟ ਲਈ, ਆਲੂ ਧੋਉਂਗੀ।
ਆਲੂ ਜੀ ਧੋਣੇ ਪੈਣਗੇ।
ਹੁਣ ਮੈਨੂੰ ਦੁਬਾਰਾ ਫੇਰ ਠੰਡੇ ਪਾਣੀ 'ਚ ਹੱਥ ਪਾਉਣ ਨੂੰ ਜੀ ਨਹੀਂ ਕਰਿਆ ਹੈਗਾ। ਪਹਿਲਾਂ ਭਾਂਡੇ ਸਾਫ਼ ਕਰਕੇ ਹਟੀ, ਉਦੋਂ ਭੁੱਲ ਗਈ।
ਐਂ ਲਾ ਦੋ।
ਹੁਣ ਮੈਂ ਕਿਹਾ ਮੈਂ ਫੇਰ ਹੀ ਕੱਟੂ ਆਲੂ ਤਾਂ, ਜਦੋਂ ਮੈਂ ਸਬਜ਼ੀ ਬਣਾਉ ਨਾ ਉਦੋਂ ਹੀ ਕੱਟੂੰਗੀ, ਉਹ ਨਜ਼ਰ ਕੱਟਦੀ ਨਹੀਂ ਹੈਗੀ। ਪਿਆਜ਼ ਪਿਆਜ਼ ਕੱਟ ਲੈਣੀ ਹੈਗੀ। ਲੋ ਜੀ, ਆਪਾਂ ਬਣਾ ਲਈ ਸਬਜ਼ੀ, ਗੈਸ ਆਪਾਂ ਕਰਤਾ ਬੰਦ। ਅੱਜ ਬਣਾਈ ਹੈ ਗੋਭੀ।
ਇਹ ਮੈਨੂੰ ਕਿਹਦਾ ਹੈ ਪੈੜਾ? ਆਂਟੀ ਦਾ ਹੈ ਕਿ ਤੂੰ ਬਣਾਉਣਾ?
ਪੈੜਾ। ਹੁਣ ਮੈਂ ਲੱਭਦੀ ਹਾਂ ਮੂੰਗਫਲੀ, ਪਤਾ ਨਹੀਂ ਮੈਂ ਕਿੱਥੇ ਰੱਖਤੀ। ਇੱਕ ਫੁੱਲ ਬਣਾ ਲਿਆ, 3 ਕਿਲੋ ਸੀ ਹੈ ਨਾ। ਗੱਚਕ ਵੀ ਲੈ ਕੇ ਆਵਾਂ। ਹੁਣ ਮੂੰਗਫਲੀ ਖਾਣੇ। ਮੂੰਗਫਲੀ ਕਿਹੜਾ ਖਾਧੀ ਜਾਂਦੀ ਹੈ ਕਿ ਜਦੋਂ ਖਾਣੇ ਇਹਦੇ ਨਾਲ ਤੇਜ਼ਾਬ ਵਧ ਜਾਂਦਾ ਹੈਗਾ, ਇਹ ਵੀ ਖਾਣੀ ਔਖੀ ਹੈਗੀ। ਲੈ ਫੜਿਓ। ਮੈਂ ਹੀ ਝੱਟ ਲਾਉਣੀ ਹੁੰਦੀ ਹਾਂ ਸਾਰਾ ਦਿਨ, ਮੈਂ ਹੀ ਵਿਹਲੀ ਹੁੰਦੀ ਹੈਗੀ। ਜਦੋਂ ਵਿਹਲੀ ਹੁੰਦੀ ਹਾਂ 10 ਮਿੰਟ 20 ਮਿੰਟ, ਫਿਰ ਮੂੰਗਫਲੀ ਧਰ ਕੇ ਗੱਚਕ ਮੈਂ ਹੀ ਮੰਗਾਈ ਸੀਗੀ, ਹੋਰ ਤਾਂ ਕਿਸੇ ਨੂੰ ਇੰਨਾ ਸ਼ੌਂਕ ਹੀ ਨਹੀਂ ਹੈਗਾ।
ਗੱਚਕ।
ਗੱਚਕ ਦੂਸਰੀ ਲਈ ਨਵੀਂ, ਇਹ ਉਹ ਨਹੀਂ ਹੈਗੀ ਜਿਹੜੀ ਤੁਸੀਂ ਲੈ ਕੇ ਆਏ ਸੀਗੇ,
ਉਹ ਲਿਆ ਦੋ ਨਾ ਮੈਨੂੰ।
ਉਹਦਾ ਗੁੜ ਵਾਲੀ ਕਹਿੰਦੇ ਨੇ, ਗੁੜ ਵਾਲੀ।
ਜਿਹੜੀ ਗੁੜ ਜੇ ਵਾਲੀ ਹੁੰਦੀ ਹੈ।
ਮੈਨੂੰ ਨੀ ਉਹ ਵਧੀਆ ਲੱਗਦੀ, ਮੈਂ ਚਾਰ ਕੇ ਮੈਨੂੰ ਨੀ ਉਹ ਵਧੀਆ ਲੱਗਦੀ।
ਹਾਂ, ਉਹ ਗੁੜ ਵਾਲੀ ਬਾਹਲੀ ਵਧੀਆ ਸੀਗੀ। ਉਹਦੇ ਵਿੱਚ ਨਾ ਮੂੰਗਫਲੀ ਦੇ ਵੀ ਗਿਰੂ ਕੱਢ ਕੇ ਵਿੱਚ ਪਾਏ ਹੋਏ ਸੀ, ਉਹ ਬਦਾਮਾਂ ਵਾਂਗੂ ਸੀਗੇ, ਬੜੀ ਵਧੀਆ ਲੱਗਦੀ ਸੀਗੀ।
ਮੈਂ ਤਾਂ ਆਹ ਵਧੀਆ ਲੱਗਦੀ ਮੂੰਗਫਲੀ।
ਇਹਦੇ ਵਿੱਚ ਤਾਂ ਸੌਂਫ ਜੀ ਪਾਈ ਹੋਈ ਹੈ, ਇਹ ਤਾਂ ਮੈਨੂੰ ਘੱਟ ਵਧੀਆ ਲੱਗਦੀ ਹੈਗੀ। ਗੁੜ ਵਾਲੀ ਗੱਚਕ ਖਾਣੀ ਔਖੀ ਹੁੰਦੀ ਹੈ, ਉਹ ਇੰਨੀ ਖਾਧੀ ਨਹੀਂ ਜਾਂਦੀ ਹੈਗੀ। ਜਿਹੜੀ ਚੌਲਾਂ ਦੀ ਗੁੜ ਵਾਲੀ ਹੁੰਦੀ ਉਹ ਜ਼ਿਆਦਾ ਵਧੀਆ ਹੁੰਦੀ ਹੈਗੀ। ਕੋਈ ਆ ਗਿਆ। ਲੈ ਆ ਰਹੇਗੀ ਮੂੰਗਫਲੀ, ਇਹ ਤਾਂ ਮੇਰੇ ਕਰਮਾਂ ਦੀ ਹੋਈ ਮੈਨੂੰ ਲੱਗਦਾ। ਤੁਸੀਂ ਖਾ ਲਓ ਵੀ
ਸਿੱਧੀ ਨਹੀਂ ਜਾਂਦੀ। ਫਿਰ ਜਾੜਾਂ ਜਿਹੜੇ ਮਾਸ ਜਾਊ ਦੁਖਣ ਲੱਗ ਜਾਊ, ਰੋਟੀ ਖਾਂਦੀ ਉਹੀ ਗੱਲ ਹੈ ਨਾ।
ਜਾਣਾ ਤਾਂ ਮਿਕਸੀ 'ਚ ਰਗੜ ਕੇ ਲਿਆ ਦਿੰਦੀ ਆ, ਮਿਕਸੀ 'ਚ ਰਗੜ ਕੇ ਲਿਆ ਦਿੰਦੀ ਆ।
ਐਵੇਂ ਵਿੱਚ ਹੀ ਇੱਕ ਅੱਧੇ ਖਾ ਲੈਣੀ ਹੈ ਵਿੱਚ ਹੀ, ਫਿਰ ਉਹ ਦੁਖਦੇ ਨੇ ਗੁੱਟ।
ਟਾਈਮ ਹੈ ਜਿਹੜਾ 3:45 ਹੋ ਗਏ।
ਪਹਿਲਾਂ ਪਾਪਾ ਜੀ ਲੈ ਕੇ ਆਏ ਸੀ ਖਿੱਲਾ ਰਾਤ, ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ। ਤੁਹਾਡੇ ਲੈ ਕੇ ਆਏ ਸੀ ਨਾ?
ਨਾ।
ਕੌਣ ਕੌਣ?
ਪਾਪਾ ਜੀ ਖਿੱਲਾ ਲੈ ਕੇ ਆਏ ਸੀ ਰਾਤ। ਪਾਪਾ ਜੀ ਭੋਗ
ਗੁਰਦੁਆਰੋਂ ਦਿੱਤੇ, ਗੁਰਦੁਆਰੋਂ ਦਿੱਤੇ।
ਉਹ ਸੀ ਮਿਸਰੀ,
ਨਾ, ਭੋਗ ਵੀ ਸੀ ਖਿੱਲਾ, ਆਹ ਬਦਾਮ ਸੀ, ਮਖਾਣੇ ਜੇ ਸੀ।
ਗੁਰਦੁਆਰੇ ਤੋਂ ਲੈ ਕੇ ਸੀਗੇ, ਗੁਰਦੁਆਰੇ ਤੋਂ।
ਉਧਰ ਤਾਂ ਗਈ ਤੇ ਬਾਬਾ ਨੂੰ ਕਈ ਦਿਨਾਂ ਨੂੰ ਮੈਨੂੰ ਲੱਗਦਾ।
ਪਤਾ ਨਹੀਂ ਕਿੱਧਰੋਂ ਹੀ ਆਇਆ ਸੀ, ਕਹਿੰਦਾ ਵੀ ਮੈਂ ਲੈ ਕੇ
ਹੋਈ ਕੱਪੜੇ ਅੱਜ ਤਾਂ ਮਸਾਂ ਹੀ ਸੁੱਕੇ ਨੇਗੇ, ਤੇ ਕਿਉਂਕਿ ਧੁੰਦ ਲੇਟ ਚੱਕੀ ਹੈ ਰੱਬ ਨੇ ਨਾ।
ਮੈਂ ਤਾਂ ਦੇਖਿਆ ਆਹ ਦੇਖੋ, ਆਹ ਦੀ ਇਹ ਤਾਂ ਬਹੁਤ ਦਿੱਤੇ।
ਇਹ ਤਾਂ ਕੱਲੀ
ਹੁਣ ਇਹਨਾਂ ਨੂੰ ਲਾ ਦਈਏ ਆਪਾਂ ਤਾਰ ਤੋਂ, ਫਿਰ ਮੱਝਾਂ ਵੀ ਨਹੀਂ ਜਾਣ ਦਾ ਹੋ ਜਾਊਗਾ ਟਾਈਮ।
ਨਗਰ ਕੀਰਤਨ ਤੇ ਉਹ ਗੋਲੇ ਲੈਂਦੇ ਤੇ ਉਹਦਾ ਵੇ
ਖਾ ਲੈ ਖਾ ਲੈ, ਇਹਨੂੰ ਕਿਵੇਂ ਰੱਖੀ ਬੈਠੀ ਹੈ।
ਆਪਾਂ ਇੱਧਰਲੇ ਕੰਮ ਸਾਰੇ ਕਰ ਦਈਏ।
ਉਹ ਕਹਿੰਦੀ ਵੀ ਸਾਥ
ਆਹ ਗੱਚਕ ਵਿੱਚ ਪਾ ਦੋ, ਇਹਦੇ ਮੱਖੀਆਂ ਲੱਗੀਆਂ। ਰੋਜ਼ ਜਦੋਂ ਧਾਰਾਂ ਦਾ ਟਾਈਮ ਹੁੰਦਾ ਪਤਾ ਨਹੀਂ ਕਿੱਧਰ ਭੱਗ ਜਾਂਦੇ ਨੇ, ਅੱਜ ਫੇਰ ਭੱਗ ਗਈ ਮੋਟਰਸਾਈਕਲ ਲੈ ਕੇ।
ਆ ਬੋਲੀ ਜਾਂਦਾ, ਸੱਥ ਚ ਬੋਲੀ ਜਾਂਦਾ।
ਹੈਂ ਨਾ ਮੋਟਰਸਾਈਕਲ ਲੈ ਕੇ ਗਏ ਨੇ
ਉਹ ਕਿੱਥੇ ਲਿਖਿਆ
ਉਹ ਇੱਧਰ ਨੂੰ ਗਏ ਨੇ ਬੇਰੀਆਂ ਵਾਲੇ, ਮੈਨੂੰ ਐ ਨਹੀਂ ਪਤਾ ਹੈਗਾ ਆਪਦਾ ਕੰਮ ਚਲਾ ਲਿਆ ਹੋਊ ਕਹਿੰਦੇ ਸੀਗੇ ਫਤਿਹਗੜ੍ਹ ਸਾਹਿਬ ਜਾ ਕੇ।
ਗੋਲੀਆਂ
ਹਾਂ ਕੋਈ ਪਤਾ ਨਹੀਂ
ਗੋਲੀਆਂ ਹਾਂ। ਤੂੰ ਧਾਰ ਚਵਾ ਕੇ ਜਾਇਆ ਕਰੋ ਬਈ, ਕਿਤੇ ਮਰਜ਼ੀ ਬਾਗੀ।
ਹੈ ਕਿਵੇਂ
ਧਾਰ ਚਵਾ ਕੇ ਜਾਇਆ ਕਰੋ, ਕਿਤੇ ਮਰਜ਼ੀ ਬਾਗੀ।
ਧਾਰ ਤਾਂ ਹੁਣ ਚਬਾਉਣੀ ਪਊ, ਆਉਣਾ ਪਊ ਉਹਨਾਂ ਨੂੰ।
ਦੇਖ ਦਾਦੀ, ਇੱਕ ਗਿੱਠ ਨਹੀਂ ਹੋਇਆ ਨਾ ਜੀ।
ਗਿੱਠ ਨਾ ਲੱਗੀ ਤੇ ਤੜਕੇ ਆ।
ਬਹੁਤ ਹੋ ਗਿਆ ਫਿਰ ਵੀ।
ਤੜਕੇ
ਹੋਰ ਅੱਜ ਹੀ ਲੱਗਿਆ, ਕੱਲ ਤਾਂ ਬਾਰਡਰ ਵੀ ਨਹੀਂ ਹੋਇਆ ਤੀ।
11-12 ਵਜੇ ਲੱਗੀ ਹੋਈ।
11 ਤੋਂ ਵੱਧ ਲੱਗੀ ਤੀ ਆ ਕੇ।
10 ਤਾਂ ਆਪਾਂ ਨੂੰ ਉੱਥੇ ਵੱਜ ਗਏ ਸੀ ਮੈਨੂੰ 10 ਕਿਉਂ 11 10:30 ਹੀ ਵੱਜੇ।
10:30, 10:45 ਆਇਆ, 10:45 ਆਇਆ, 11:30 ਲੱਗੀ ਆ ਮੈਂ ਅੱਜ।
ਇਹ ਲਾ ਦੋ ਜੀ, ਇਹ ਪਾਉਣ ਦੀ ਕੋਸ਼ਿਸ਼ ਨਾ ਕਰੋ।
ਮੈਂ ਲੈ ਜਾਣ ਦੇ ਮੱਝਾਂ ਚ।
ਨਾ ਕਿਉਂ ਮੱਝਾਂ ਵਾਲੇ ਨੇ ਵਿਚਾਰੇ।
ਮੈਨੂੰ ਧੋਣੇ ਪੈਣਗੇ, ਮੈਂ ਤਾਂ ਆਪਦੀ ਪਾਉਣੀ ਆ। ਮੇਰੇ ਤਾਂ ਦੂਸਰੇ ਰੱਖੇ ਹੋਏ ਨੇਗੇ ਮੱਝਾਂ ਵਾਲੇ ਤਾਂ।
ਮਿੰਟ ਮਾਰੋ।
ਮੈਂ ਦੇਖਦੀ ਸੀ, ਮੈਨੂੰ ਐ ਸੀਗਾ ਮੈਂ ਕਿਹਾ ਜੇ ਆ ਜਾਣ। ਰੋਜ਼ ਖਿੱਚਣੇ ਮੈਨੂੰ ਬਾਹਲੀ ਔਖੇ ਲਾਇਆ, ਕਦੇ ਇੱਧਰ ਲਾਈਆਂ, ਕਦੇ ਇੱਧਰ ਲਾਈਆਂ, ਕਦੇ ਪੜੀਂ ਤੇ ਚੜ ਗਿਆ, ਐਂ ਤੁਰੀਆਂ ਫਿਰਨੀਆਂ। ਇੱਕ ਦੋ ਤਾਂ ਬਾਹਲੀਆਂ ਤੰਗ ਕਰਦੀਆਂ ਨੇਗੀਆਂ। ਇੱਕ ਸਾਡੀ ਕੱਟੀ ਜਮੀ ਨਹੀਂ ਪਾਣੀ ਪੀਂਦੀ। ਐਂ ਲੱਗੀ ਜਾਂਦਾ ਕੋਈ ਹੈਗਾ ਬਾਹਰ ਚ। ਨਾਲ ਮੈਂ ਕਿਹਾ ਹੈਗਾ, ਮੈਂ ਕਿਹਾ ਵੀ ਫੇਰ ਆ ਜਾਂਦੇ ਨੇਗੇ, ਹੁਣ ਤੂੰ ਆਪਦਾ ਕੰਮ ਨਿਬੇੜ ਦੇ।
ਫੋਨ ਕਰਦੇ, ਫੋਨ ਕਰਦੇ।
ਹੈਂ ਚੱਕ ਭੈਣੇ।
ਹੁਣ ਕਿਹੜੇ ਪਾਉਂਗੇ?
ਆਪਦੇ
ਜਾਵਾਂਗੇ ਤੇ ਹੁਣ ਵੀ ਮੇਰੇ ਪਾਉਂਗੇ ਦੂਜੇ।
ਮੱਝਾਂ ਵਾਲੇ ਆ ਦੇਖ, ਇਹ ਲਿਬੜੇ ਹੋਏ ਸੀ, ਇਹਨਾਂ ਨੂੰ ਗੋਹਾ ਲੱਗਿਆ ਹੋਇਆ ਸੀ।
ਹਾਏ ਠੰਡੇ ਪੈਰ।
ਜਦੋਂ ਮੈਂ ਦੁਪਹਿਰੇ ਬੰਨ ਕੇ ਦੇਖਿਆ, ਕੁੱਤੀ ਦੀ ਰੋਟੀ ਇੱਥੇ ਜਮਾ ਕਰਕੇ ਗਈ ਆ ਆਪਦੀ। ਆਹ ਬੋਰੀਆਂ 'ਚ ਮੂੰਹ ਦੇ ਕੇ ਬਹਿ ਜਾਣਗੀਆਂ ਜਦੋਂ ਆਉਂਦੀਆਂ ਨੇਗੀਆਂ।
ਇੱਥੇ ਖਾਊਗੀ ਚੱਕ ਕੇ ਉੱਥੋਂ ਰੋਟੀ, ਇੱਥੇ ਆ ਕੇ ਖਾਣਗੇ ਸਮਾਰ ਕੇ ਬੈਠ ਕੇ।
ਹਾਂ, ਉਧਰੋਂ ਚੱਕ ਕੇ ਆ ਕੇ ਬੋਰੀਆਂ ਤੇ ਬਹਿ ਜੂਗੀ।
ਇੱਕ ਕਾਲਾ ਕੁੱਤਾ ਖੜਾ ਹੁੰਦਾ ਹੁਣ ਰੋਜ਼।
ਕਾਲਾ ਇੱਕ ਹੋਰ ਵੀ ਆਉਂਦਾ, ਕੁੱਤੇ ਬਥੇਰੇ
ਹੂੰ।
ਲਾਲ ਜਾਗਾ ਆ ਦੇ ਆ ਗਈ।
ਸਾਨੂੰ ਗਾਲਾਂ ਬਥੇਰੀਆਂ ਮਿਲਦੀਆਂ ਨੇ। ਆ ਦੇਖ, ਬਾਹਰ 'ਚ ਧੱਕੇ ਮਾਰੀ ਜਾਂਦਾ, ਪਾਂਚ ਕਾਲਾ ਹੀ ਹੋਊਗਾ।
ਸ਼ੈਤਾਨ ਕੋ ਯਾਦ ਕੀਆ।
ਹੂੰ, ਗੁਰਦੁਆਰੇ
ਕੁੱਤੀ ਸੀ ਤਾਂ।
ਪਾਂਚੇ ਮਾਰੀ ਜਾਂਦਾ ਵੀ ਬਾਹਰ ਖੋਲ ਦੋ।
ਆਉਣੀ ਹੁੰਦੀ, ਗੁਰਦੁਆਰੇ ਆਉਣੀ ਹੁੰਦੀ ਜਦੋਂ ਖੜਾ ਹੁੰਦਾ ਇੱਥੇ।
ਬਲੂੰਗੜਾ ਬਿੱਲੀ, ਹਾਏ ਹਾਏ, ਸਵੇਰੇ ਅੱਜ ਉਹਨਾਂ ਨੇ ਮੇਰੀ ਜਾਨ ਖਾ ਲਈ, ਮੇਰੇ ਪੈਰ ਥੱਲੇ ਆ ਗਿਆ ਬਲੂੰਗੜਾ ਤਾਂ। ਫੇਰ ਮਿਊ ਮਿਊ, ਸਵੇਰੇ ਅੱਡ ਦੁਪਹਿਰੇ ਅੱਡ, ਜਦੋਂ ਵੀ ਭੁੱਖ ਲੱਗਦੀ ਉਹਦੀ ਆ ਜਾਂਦੇ ਨੇਗੇ। ਆਹ ਨੀ ਬੀਬੀ ਵਾਲੇ ਨੇ ਵੀ ਕਿੰਨਾ ਸੋਹਣਾ ਲੱਗਦਾ ਹੈਗਾ। ਤੇਰੇ ਅੱਜ ਤਾਂ ਬਾਹਲੀ ਮੋਰੀਆਂ ਨੇ।
ਦੇਖ
ਰੱਖਦਾ ਸਾਂਭਦਾ ਸੀ।
ਰੱਖਿਆ ਹੀ
ਰਾਮੀ।
ਓਏ ਟਾਂਕੇ ਲਾ ਦਾਂ ਇਕੱਲੀ ਇਕੱਲੀ ਦੇ ਸੀ।
ਕਹਿੰਦੀ ਮੇਰਾ, ਕਹਿੰਦੀ ਇਹਦੀ ਸ਼ਾਈਨਿੰਗ ਜੀ, ਕਹਿੰਦੀ ਧੋ ਕੇ ਆਜੂ ਮਾਂ, ਹੁਣ ਨਹੀਂ ਆਉਂਦੀ ਹੈਗੀ। ਕਹਿੰਦੀ ਕਿਉਂ ਆਉਂਦੀ ਕਾਹਤੋਂ ਨਹੀਂ ਹੈਗੀ?
ਆਜੂ।
ਮੈਂ ਮਹੀਨਾ ਤਾਂ ਹੋ ਗਿਆ ਇਹਨੂੰ ਰੋਲ ਰੱਖਿਆਗਾ, ਸ਼ਾਈਨਿੰਗ ਤਾਂ ਇਹਦੀ ਸਾਰੀ ਚਲੀ ਗਈ।
ਲਿਆਵਾਂਗੇ ਸ਼ਾਈਨਿੰਗ।
ਤੇ ਹੈ
ਸ਼ੈਂਪੂ ਚ ਪਾ ਦੇ।
ਈਜੀ ਚ ਪਾਵਾਂਗੇ
ਈਜੀ ਚ ਜਾ, ਈਜੀ ਚ।
ਉਹਦਾ ਵਿਚਾਰਾ ਗਾਹ ਪਾਤਾ ਉਹਦਾ ਤਾਂ।
ਧੋ ਕੇ ਸਾਫ਼ ਹੋ ਜਾਊਗਾ।
ਉਹ ਇੱਕ ਉਧਰ ਵੀ ਆਈ ਆ ਮਹੀਨੇ ਚ ਮੁੰਡਾ ਜਿਹੜਾ ਪੱਲੜ ਜਾ ਕਿਸੇ ਫਤਿਹਗੜ੍ਹ ਵਗ ਗਿਆ ਵੀ ਦੀ ਕੰਮ ਕਰ ਲੈ, ਵੀ ਦੀ ਬਿਮਾਰ ਹੋ ਗਏ।
ਹੂੰ।
ਉਹ ਪੱਲੜ ਤੇ ਮਤਲਬ 15-15 ਦਿਨ ਲੱਗ ਗਏ, ਇੱਕ ਦੋ ਦਿਨਾਂ ਚ ਹੀ ਕਰਤਾ ਨੇ।
ਹਾਏ ਬੀਬੀ, ਦੋ ਕੋਟੀਆਂ ਇੱਕ ਜਾਕਟ,
ਹੋਰ ਭਾਈ, ਇੱਕ ਕੋਟੀ ਇੱਕ ਜਾਕਟ।
ਨਾਲੇ ਸਾਨੂੰ ਕਹੀ ਨੇ ਵੀ ਪਾਇਆ ਨਹੀਂ ਹੈਗਾ ਨਾ
ਅੱਜ ਮੈਂ ਲਾਹੀ ਨਹੀਂ ਤੜਕੇ ਦੀ ਨੇ।
ਸਵੇਰੇ ਠੰਡ ਸੀ ਬਈ ਗੁਰੂ ਘਰ ਵੀ।
ਗੁਰਦੁਆਰੇ ਜਾਣ ਕਰਕੇ। ਹੋਰ ਅੱਜ ਠੰਡ ਸੀਗੀ, ਧੁੰਦ ਮਸਾਂ ਚੱਕੀ ਅੱਜ ਰੱਬ ਨੇ। ਲਓ ਜੀ, ਹੁਣ ਮੈਂ ਚੱਲਦੀ ਆ ਬਾਹਰਲੇ ਘਰੇ। ਜਾਣ ਤੋਂ ਘੇਰਾ ਐਂ ਜਿਹਾ ਲੱਗਦਾ ਹੁੰਦਾ ਵੀ ਕੋਈ ਗੱਲ ਨਹੀਂ, 5 ਮਿੰਟਾਂ ਨੂੰ ਹੋਰ, 5 ਕੁ ਹੋਰ।
ਜਾ ਕੇ ਐਂ ਲੱਗਦਾ ਵੀ ਛੇਤੀ ਨਾ ਆ ਗਈ।
ਫਿਰ ਐਂ ਲੱਗਦਾ ਹੁੰਦਾ ਵੀ ਪਹਿਲਾਂ ਹੀ ਆ ਜਾਣਾ ਸੀਗਾ।
ਆਂਟੀ ਹੋਰੇ 3:30 ਵਗ ਜਾਂਦੇ, ਲੈ ਕਮਾਲ ਦੀ ਗੱਲ।
ਉਹਨਾਂ ਦਾ ਬਿਜ਼ਨਸ ਵੱਡਾ ਹੈਗਾ। ਉਹਨਾਂ ਦਾ ਇੱਕ ਗਾਂ ਲੈ ਰੱਖੀ, ਉਹਨਾਂ ਨੂੰ ਆਇਆ ਹੋਇਆ ਪਹਾੜ ਡਿੱਗਿਆ ਪਿਆ ਵੀ ਗਾਂ ਹੈਗੀ ਸਾਡੇ, ਹੁਣ ਪਤਾ ਨਹੀਂ ਕਿੱਡੀ ਕੁ ਸਮਾਈ ਇਹਦੀ।
ਤੇਲ ਲਾਵਾਂ ਨੀ ਮੈਂ ਤਾਂ ਤੇਲ ਨਾ, ਮੱਝ ਵੀ ਹੈ, ਝੋਟੀ ਹੈ,
ਕੋਈ ਕੱਲੀ ਗਾਈ ਆ।
ਦੋ ਤਿੰਨ ਚਾਰ ਪੰਜ ਨੇ।
ਬੱਚੀ ਹੈ, ਹੈਗੇ ਚਾਰ ਪੰਜ। ਹੁਣ ਉਹਨਾਂ ਨੂੰ ਮੱਝ ਗਾਂ ਸਾਂਭਣਾ ਐ ਹੋ ਗਿਆ ਵੀ ਅਸੀਂ ਗਾਂ ਸਾਂਭਦੇ ਆ।
ਚਾਰ ਪੰਜ ਨੇ।
ਪਹਿਲਾਂ ਉਹਨਾਂ ਨੇ ਗਾਂ ਨਹੀਂ ਸਾਂਭਣੀ ਹੁੰਦੀ ਸੀ ਬਸ।
ਔਖੀ ਤਾਂ ਹੁੰਦੀ ਹੋਈ ਆ ਗਾਂ ਸਾਂਭਣੀ ਮੈਂ ਸਾਂਭਣੀ।
ਔਖੀ ਤਾਂ ਹੈਗੀ ਹੈਗੀ, ਅੱਕੜਕਾਨੀ ਵੀ ਮੰਨਦੇ ਨੇ, ਕਹਿੰਦੇ ਤੇ ਬਿੰਦੇ ਬਿੰਦੇ ਗੋਹਾ ਕਰੀ ਜਾਂਦੀ ਰਹਿੰਦੀ ਹੈ।
ਹੋਰ।
ਨਾ, ਉਹ ਸਫਾਈ ਤਾਂ ਰੱਖਦੀ ਹੈ ਜੇ ਬੰਦੇ ਬੰਦੇ ਕਰਦੀ ਹੈ।
ਹੈ ਉਹ ਭੂਰੀਆਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ, ਇਹ ਵਧੀਆ ਹੁੰਦੀਆਂ ਨੇਗੀਆਂ ਗਾਵਾਂ, ਤੇ ਉਹ ਲਿਬੜਦੀਆਂ ਘੱਟ ਹੁੰਦੀਆਂ ਨਾ।
ਆਪਦੀ ਸਫਾਈ ਤਾਂ ਰੱਖਦੀ ਹੈ। ਹਾਂ।
ਸਾਡੇ ਵਾਲੇ ਤਾਂ ਬਾਹਲਾ ਲਿਬੜਦੇ, ਹੁਣ ਤਾਂ ਥੋੜੇ ਸੁੱਕ ਸੱਕ ਡੇਗਦੇ ਨੇ, ਹੁਣ ਤਾਂ ਘੱਟ ਲਿਬੜਦੀ ਹੈਗੀ।
ਚਿੱਟੀ ਤਾਂ ਉਹ ਤਾਂ ਗਾਹ ਪਾ ਲੈਂਦੀ ਹੈ।
ਇਹ ਤਾਂ ਬਾਹਲਾ ਲਿਬੜਦੇ, ਨਮਾਉਣੀ ਵੀ ਔਖੇ।
ਮੈਸਾਂ ਤਾਂ ਮੈਸਾਂ ਹੀ ਹੁੰਦੀਆਂ ਨੇ।
ਮੱਝਾਂ ਤਾਂ ਠੀਕ ਹੁੰਦੀਆਂ ਨੇ।
ਤਾਂ ਹੀ ਤਾਂ ਕਹਿੰਦੀ ਹਾਂ।
ਫਿਰ ਹੁਣ ਕੀ ਕਰੀਏ, ਗਾਵਾਂ ਬਿਨਾਂ ਦੁੱਧ ਨਹੀਂ ਹੈਗਾ। ਜੇ ਹੁਣ ਉਹੀ ਗੱਲ ਹੈ, ਜੇ ਗਾਂ ਨਾ ਹੁੰਦੀ ਲੈ ਹੁਣ ਦੁੱਧ ਵੀ ਨਹੀਂ ਔਖੇ ਹੋ ਗਏ ਸੀ। ਡੋਲੂ ਕੌਣ ਲੈ ਕੇ ਆਉਂਦਾ? ਕਿਸੇ ਨੇ ਲਿਆ ਕੇ ਵੀ ਨਹੀਂ ਦੇਣਾ ਸੀ ਮੈਨੂੰ ਤਾਂ।
4 ਮਹੀਨੇ 5।
ਔਖਾ ਹੋ ਜਾਂਦਾ। ਹੋਰ ਕੌਣ ਲਿਆ ਕੇ ਦਿੰਦਾ ਹੁਣ ਕਿਲੋ ਦੁੱਧ? ਉਹੀ ਗੱਲ ਹੈਗੀ, ਕੌਣ 4-5 ਕਿਲੋ ਦੁੱਧ ਰੋਜ਼ ਲਿਆ ਕੇ ਦਿਆ ਕਰਦਾ ਮੈਨੂੰ? ਹੁਣ ਆਪਦੇ ਘਰੇ ਚੋ ਕੇ ਚਾਹ ਤਾਂ ਕਰਦੇ ਰਹੇਗੀ।
ਨਾ ਵਧੀਆ ਪਿਓਰ ਆ, ਨਾਲੇ ਉਹ ਖਬਰੇ ਕਿਹਾ ਦਵਾਈ ਦਵੂਈ ਲਾ ਕੇ ਦਿੰਦੇ ਨੇ, ਕਿਹਾ ਜਿਹਾ ਕੁਛ ਹੁੰਦਾ
ਹੂੰ। ਹੋਰ।
ਦੇਖ ਅੱਜ ਜਿਹੜਾ ਲੰਗਰ ਚ ਕਹਿੰਦੇ ਉਹ ਕਰਦੇ ਸੀ, ਦੁੱਧ ਗਰਮ ਕੀਤਾ ਕਿਸੇ ਨੇ, ਰਬੜ ਹੀ ਬਣ ਗਈ ਸਾਰੀ ਦੀ।
ਜੂਠੇ ਮੀਠੇ। ਰਾਵਣ ਵਰਗਾ।
ਹਾਂ, ਉਹ ਰਾਬੜ ਬਣ ਗਈ
ਡੈਰੀ ਚ
ਹੋਰ ਤਾਂ ਲਿਆ ਤੀ
ਸੀਗੀ।
ਲਿਆਂਦਾ ਸੀਗਾ।
ਵੇਰਕਾ ਵਾਲਿਆਂ ਤੋਂ।
ਹਾਂ।
ਐ ਬਣੀ ਪਈ ਰਾਵੜ।
ਲੰਗਰ ਚ।
ਹੋਰ ਫਤਿਹਗੜ੍ਹ ਸਾਹਿਬ ਐਂ ਦਿਖਾਈ ਜਾਂਦੇ ਨੇ ਭਰ ਭਰ
ਲੰਗਰ ਖਾਤਰ ਦੁੱਧ ਉਹ ਕਰਦੇ ਸੀ,
ਓਹੋ,
ਰੁੱਗ।
ਰਬੜ ਬਣ ਗਈ ਉਹਦੀ।
ਉਹ ਤਾਂ ਜਮੀ ਤਾਰਾਂ ਬਣ ਜਾਂਦੀਆਂ ਨੇਗੀਆਂ।
ਕਹਿੰਦੇ ਵੀ ਪੀਣ ਖਾਤਰ ਲਿਆ ਤੀ ਦੁੱਧ, ਦਿੱਤਾ ਗੱਲ ਉਹਦਾ ਐਡੇ ਐਡੇ ਗੁਲਫੇ ਬਣੇ ਪਏ ਨੇ।
ਜਿਵੇਂ ਆਪਣੇ ਨੀ ਬਣੀ ਸੀ ਕਿਰਾ।
ਹੂੰ।
ਹੂੰ।
ਆਪਾਂ ਵੀ ਕਿਹੜਾ ਲਿਆ ਸੀਗਾ, ਉਹਦੇ ਵੀ ਐਂ ਬਣ ਗਿਆ ਸੀਗਾ, ਤਾਰਾਂ ਬਣ ਗਿਆ ਸੀ ਰਾਬੜੀ।
ਜਦੋਂ ਪਨੀਰ ਬਣਾਈ ਸੀ ਉਦੋਂ ਤਾਂ ਆਪਣੇ ਪਤਾ ਨਹੀਂ।
ਉਹ ਤਾਂ ਐ ਹੋ ਗਿਆ ਜਿਵੇਂ ਕਾਹਦੀਆਂ ਉਹ ਕਾਹਦੀ ਹੁੰਦੀ ਹੈਗੀ, ਨਾ ਉਹਦੇ ਜੜ ਹੁੰਦੇ ਨਾ ਉਹਦੇ ਪੱਤੇ, ਅਮਰਵੇਲ। ਅਮਰਵੇਲ ਦੀਆਂ ਤਾਰਾਂ ਵਰਗੀ ਤਾਰ ਹੋ ਗਈ ਸੀ ਉਹਦੀ, ਦੁੱਧ ਦੀ।
ਹਾਂ। ਤਾਰ ਚ ਨਿਕਲਦੀ ਹੁੰਦੀ ਹੈ।
ਉਹ ਵੀ ਇਹਦੀਆਂ ਹੋਈਆਂ ਪਈਆਂ ਤੇ ਐਡੇ ਦਿਖਾਈ ਜਾਂਦੇ ਨੇ, ਵੀਡੀਓ ਪਾਈ ਪਈ ਹੈ।
ਹਾਂ, ਉਹ ਤਾਂ ਜਿਵੇਂ ਤੋੜਾ ਟੁੱਟਣ ਵੀ ਨਾ, ਲਫੀ ਲਫੀ ਜਾਵੇ, ਲਫੀ ਲਫੀ ਜਾਵੇ, ਪਤਾ ਨਹੀਂ ਉਹ ਕਹੀ ਚੀਜ਼ ਸੀਗੀ।
ਹੂੰ। ਕਹਿੰਦੇ ਰਾਬੜੀ ਬਣੀ ਪਈ ਆ, ਕਿਹਾ ਦੇਖ ਲਓ ਵੇਰਕਾ ਦਾ ਹਾਲ, ਕਹਿੰਦੇ ਸੇਵਾ ਤੇ ਵੀ ਦੁੱਧ ਲੈ ਕੇ ਗਏ ਸੀ ਅਸੀਂ ਮੁੱਲ।
ਹਮੇਸ਼ਾ ਦੁੱਧ ਉਬਾਲਣਾ ਚਾਹੀਦਾ ਲੈ ਕੇ, ਪਤਾ ਲੱਗਦਾ ਵੀ ਸਹੀ ਹੈ ਕਿ ਨਹੀਂ।
ਹੂੰ, ਚੰਗੀ ਗੱਲ ਥੋੜੀ ਹੈ। ਹਾਂ, ਦੁੱਧ ਉਬਾਲ ਕੇ ਉਹ ਹੋ ਜਾਂਦਾ ਗਾ।
ਉਹ ਵੀ ਵਾਲੀ ਤੀ ਵਿਚਾਰੇ ਨੇ ਪਿਆਉਣ ਖਾਤਰ ਸੰਗਤ ਦੇ, ਜੇ ਪੀ ਲੈਂਦੀ ਕੀ ਬਣਦਾ।
ਹਾਂ, ਉਹੀ ਤਾਂ ਗੱਲ ਹੈਗੀ। ਚਲੋ ਤਾਂ ਪਹਿਲੀ ਉਹ ਹੋ ਗਿਆ, ਪਤਾ ਲੱਗ ਗਿਆ।
ਲੈ ਲੈ ਬਣੇ ਹੋਰ ਮੈਂ ਵੀ ਕਰਦੇ ਕੰਮ ਜਾ ਕੇ ਕੋਈ।
ਚੱਲੇ ਬਸ। ਚੱਲ ਭੈਣੇ, ਹੁਣ ਮੈਂ ਵੀ ਮੱਝਾਂ 'ਚ ਜਾਵਾਂ।
ਫੋਨ ਚਾਰਜ ਹੋਇਆ ਹੀ ਨਹੀਂ, ਦੇਖੀ ਉਹਦਾ ਲਾਇਆ ਪਿਆ ਮੈਂ।
ਲਾਇਆ ਲੱਗਿਆ ਨਹੀਂ ਹੋਣਾ।
ਲੱਗ ਵੀ ਗਿਆ ਸੀ, ਮੈਂ ਦੇਖਿਆ।
ਪਤਾ ਨਹੀਂ ਹੱਲ ਜਦੋਂ ਆਪਾਂ ਗੇਟ ਖੋਲਦੇ ਪਾਉਂਦੇ ਨਾ, ਹੈ ਅੰਦਰ ਆ ਕੇ ਰਸੋਈ ਦੇ ਠੰਡੀ ਠੰਡੀ ਹਵਾ ਲੱਗੀ, ਅੰਦਰੋਂ ਤਾਂ ਬੰਦ ਹੈਗੀ। ਪਾਪਾ ਹੀ ਗਾਜਰਾਂ ਲੈ ਕੇ, ਉਹ ਦੁੱਧ ਨਾ ਡੋਲਦੀ। ਗਾਜਰਾਂ ਪਤਾ ਨਹੀਂ ਕਿਹਦੇ ਪਾਪਾ ਹੀ ਲੈ ਕੇ ਆਏਗਾ ਕਿਤੇ ਡੈਡੀ ਲੈ ਕੇ ਆਏ ਨੇ।
ਮੈਂ ਤਾਂ ਪਤਾ ਨਹੀਂ, ਮੈਂ ਤਾਂ ਹੁਣ ਦੇਖਿਆ ਨੇ।
ਤੋ ਸਮਾਰ ਕੇ ਲੈ ਕੇ ਆਏ ਨੇ ਪੂਰੀਆਂ ਵਧੀਆ।
ਕਿੰਨੀਆਂ ਸੋਹਣੀਆਂ ਨੇ ਨਾ।
ਉਹੀ ਕਹੀ ਜਾਂਦੇ ਸੀ, ਮੈਨੂੰ ਲੱਗਦਾ ਡੈਡੀ ਲੈ ਕੇ ਆਏ ਨੇ ਫਿਰ। ਅੱਜ ਮੋਟਰਸਾਈਕਲ ਦੇ
ਹਾਂ ਹਾਂ, ਆਏ ਸੀ ਇਹ ਅੰਦਰ ਜੇ ਆਏ ਸੀ।
ਹੋਈ ਆਪਾਂ ਧਾਰਾਂ ਦਾ ਕੰਮ ਨਿਬੇੜ ਲਿਆ। ਘੰਟਾ ਹੋ ਗਿਆ ਗਈ ਨੂੰ, ਹਨਾ?
ਓ ਆ ਤਾਂ ਠੰਡ ਵੱਧ ਨਹੀਂ।
ਹੋਰ ਹੁਣ ਵਧੂਗੀ। ਤੁੱਸ ਕਹਿੰਦੀ ਹੈ,
ਹੂੰ।
ਤੁੱਸ ਕਹਿੰਦੀ ਹੈ।
ਛੋਟੀ ਕਿੰਨੀ ਲੈ ਜਾ ਕਰੋ।
ਤੁੱਸ ਵੀ ਵੱਡੀ ਹੈਗਾ। ਹਾਂ,
ਗਾਜਰਾਂ
ਅਹੀਂ ਕਹਿੰਦੀ ਆ ਮੈਂ ਕੌਣ ਲੈ ਕੇ ਆਏਗਾ?
ਪਤਾ ਨਹੀਂ।
ਬਸ ਫਿਰ ਜਿਹੜੇ ਕਹਿੰਦੇ ਨੇ ਉਹੀ ਲੈ ਕੇ ਆਏ ਨੇ। ਤੁਸੀਂ
ਖੋਏ ਚ ਪਾਉਣ ਨੂੰ ਇਹ ਵਾਲੀ ਘੈਂਟ ਨੇ, ਲਾਲ ਲਾਲ ਗਾਜਰ ਪਾ ਕੱਢਣਾਂਗੇ।
ਤੁਰਨੀਆਂ ਹੀ ਨਹੀਂ, ਇਹ ਉਹੀ ਨੇ ਜਿਹੜੇ ਘਰੇ ਤੇਰੇ ਡੈਡੀ ਨੇ ਪਾਈਆਂ ਸੀਗੀਆਂ।
ਉਹ ਕਰ ਲਾਂਗੇ ਆਪਾਂ, ਕੱਟ ਕੇ ਮਿਕਸੀ ਚ ਰਗੜ ਲਾਂਗੇ।
ਹਾਂ, ਖੋਏ ਤੇ ਉਹ ਮੇਰੀ ਸਲਾਹ ਹੈ ਵੀ ਬਾਅਦ ਚ ਕੱਢ ਲਾਂਗੇ ਆਪਾਂ।
ਗਜਰੇਲਾ।
ਹੂੰ, ਗਜਰੇਲਾ
ਓਕੇ ਆ।
ਪਹਿਲਾਂ ਦੁੱਧ ਨਹੀਂ ਪਾ ਕੇ ਆਉਂਦੇ?
ਪੱਕੀ ਪਤਾ ਤੈਨੂੰ ਵੀ ਦੁੱਧ ਪਾਉਣਾ?
ਬੂ ਕਰਤਾ ਸੀ
ਹਾਂ,
ਯਾਦ ਨਹੀਂ,
ਕੰਮ।
ਪੱਕਾ ਪਤਾ ਮੈਂ ਤੈਨੂੰ ਦੁੱਧ ਪਾਉਣਾ।
ਹਾਏ, ਜੇ ਤੁਸੀਂ ਨਾ ਹੁੰਦੇ ਮੈਂ ਪਾਪਾ ਜੀ ਨੂੰ ਉਹਦੀ ਜਗਾ ਆਂਦੀ।
ਦੇਖ ਲੈ,
ਹਾਏ ਮੈਂ ਮਰ ਜਾਣਾ, ਮੈਂ ਸੋਚੀ ਜਾਨੀ ਆ ਤੇ ਵਧੀਆ ਰਹੇ ਹੈਂ।
ਮੈਂ ਬੂਟ ਤੇ ਕੋਟ ਕਿਉਂ ਲਾਤਾ? ਨਹੀਂ, ਮੈਂ ਬੂਟ ਕੋਟ ਲਾਤਾ ਵੀ।
ਯਾਦ ਹੀ ਨਹੀਂ।
ਆਈ ਤਾਂ ਫਿਰ ਮੈਂ ਕਹਿੰਦੀ ਆ ਵੀ ਕਿਉਂ ਲਾਤਾ ਵੀ ਤੁਸੀਂ ਦੁੱਧ ਪਾ ਕੇ, ਮੈਨੂੰ ਤਾਂ ਯਾਦ ਹੀ ਨਹੀਂ, ਨਾਲੇ ਮੈਂ ਉਧਰੋਂ ਸੋਚਦੀ ਆਉਣੀ ਆ।
ਨਾਲੇ ਖੋਏ ਦੀ ਗੱਲ ਕਰੀ ਜਾਂਦੇ।
ਫਿਰ ਮੈਨੂੰ ਆਹ ਕੱਢਣ ਦੀ ਵੀ ਕੀ ਲੋੜ ਆ ਕੁੱਤਿਆਂ ਬਿੱਲਿਆਂ ਦੀ, ਫਿਰ ਮੈਂ ਤੜਕੀ ਪਾ ਦੂੰਗੀ ਇਹਨਾਂ ਦਾ ਦੁੱਧ।
ਹੋਰ
ਉਧਰ ਪਿਆ ਹੈਗਾ ਹੁਣ ਪਾਉਣ ਵਾਸਤੇ। ਤੇ ਕੱਲ ਨੂੰ ਆਪਣੀ ਪਲੈਨਿੰਗ ਸੀ ਖੋਆ ਬਣਾਉਣ ਦੀ ਨਾ।
ਕੱਢ ਦੋ ਹੁਣ ਜਿਹੜਾ ਕੱਢਤਾ, ਹੁਣ ਨਾ ਵਿੱਚ ਪਾਓ, ਕੁਛ ਨਹੀਂ ਹੁੰਦਾ।
ਇਹਨੂੰ ਕੀ ਹੁੰਦਾ ਵਿੱਚੋਂ ਤੜਕੇ ਸਵੇਰੇ ਪਾ ਦੂੰ।
ਜਿਹਦਾ ਹਿੱਸਾ ਕੱਢਤਾ ਕੱਢਤਾ।
ਚਲੋ ਆਏ ਤਾਂ ਐ ਵੀ ਬਿੱਲੀਆਂ ਦਾ ਫਿਰ ਮੈਨੂੰ ਵਿੱਚੋਂ ਵੀ ਪਾਉਣਾ ਔਖਾ ਹੋ ਜਾਂਦਾ ਹੈਗਾ।
ਹੋਰ।
ਖੋਆ ਕੱਢਣ ਦੀ ਸਲਾਹ ਸੀ, ਜੇ ਪਾਪਾ ਜੀ ਹੁੰਦੇ ਫਿਰ ਮੈਂ ਤਾਂ ਦੁੱਧ ਚਕਾਤਾ ਸੀਗਾ। ਮੈਨੂੰ ਤਾਂ ਜੰਮੀ ਗੱਲ ਯਾਦ ਨਹੀਂ ਹੈਗੀ। ਹਾਏ ਹਾਏ, ਕਿੱਡੀ ਵੱਡੀ ਗਲਤੀ ਕਰ ਗਈ ਸੀਗੀ। ਬੀਬੀ ਨਾਲ ਵੀ ਸਾਈਆਂ ਲਾਈ ਬੈਠੀ ਵੀ ਕੱਲ ਨੂੰ ਖੋਆ ਕੱਢਣਾ ਹੈਗਾ। ਇਹਨਾਂ ਨੂੰ ਵੀ ਕਹੀ ਜਾਂਦੀ ਵੀ ਦੁੱਧ ਨਹੀਂ ਪਾਉਣਾ ਹੈਗਾ, ਇਹਨਾਂ ਸ਼ੁਕਰ ਪਹਿਲਾਂ ਦੱਸਤਾ, ਨਹੀਂ ਫਿਰ ਮੈਂ ਕਰਤਾ ਸੀ ਕੰਮ ਨਾ।
ਬੇਬੇ ਆਏ ਕੱਲ ਵੀ ਖੋਆ ਕੱਢੀਏ, ਨਹੀਂ ਦੁੱਧ ਤਾਂ ਹੈ ਨਹੀਂ।
ਹੈ ਹੋਰ ਵੀ ਇਸ ਤਾਂ ਪਾਇਆ ਨੀ ਭਾਈ ਡੇਅਰੀ 'ਚ, ਉਹੀ ਗੱਲ ਹੋ ਗਈ ਸੀਗੀ। ਚਲ ਐਂ ਹੋ ਜਾਂਦਾ ਨਾ, ਨਾਲੇ ਆਪਾਂ ਕੰਮ ਕਰੀ ਜਾਂਦੇ ਹੁੰਦੇ ਆ ਕਿ ਦਿਮਾਗ ਜਿਹਦਾ ਹੋਈ ਜਾਂਦਾ ਹੁੰਦਾ, ਉਹ ਆਪਾਂ ਭੁੱਲ ਜਾਂਦੇ ਹਾਂ ਕਈ ਵਾਰੀ। ਮੇਰੇ ਨਾਲ ਬਾਹਲੇ ਵਾਰ ਐ ਹੋਇਆਗਾ। ਹਜੇ ਵੀ ਨਾ ਸ਼ੁਕਰ ਉਹੀ ਗੱਲ ਹੈ, ਪਹਿਲਾਂ ਯਾਦ ਕਰਾਤਾ ਸੀ ਸਾਰਿਆਂ ਨੂੰ ਤਾਂ ਯਾਦ ਆ ਗਿਆ। ਕੱਲ ਹੁਣ ਆਪਾਂ ਇਹ ਤਾਂ ਗਾਜਰਾਂ ਸਬਜ਼ੀ ਵਾਲੀ ਗਰਮ ਹੈਗਾ।
ਪਾਣੀ ਗਰਮ ਆ ਲੱਗਦਾ ਤਾਂ ਹੈ ਨਹੀਂ।
ਨਾਤੀ ਤਾਂ ਨਹੀਂ ਨਵੀਂ?
ਕੱਢਿਆ ਹੁਣ
ਨਾ ਪਾਣੀ ਨਾ ਤਾਂ ਕੋਈ ਵੀ ਨਹੀਂ, ਸਵੇਰ ਦਾ ਗਰਮੀ ਹੈ ਤਾਂ।
ਮੈਂ ਲਾਇਆ ਸੀ ਪਹਿਲਾਂ, ਉਹ ਥੋੜਾ ਜਿਹਾ ਕੱਟ ਜਾਂਦਾ ਕਿਉਂਕਿ ਟਾਈਮ ਹੋ ਗਿਆ, ਫਿਰ ਉਹ ਠੰਡਾ ਹੋ ਜਾਂਦਾ, ਪਾਣੀ ਨਿਕਲ ਜਾਂਦਾ ਹੈਗਾ। ਤੇ ਉਹਨਾਂ ਦੁੱਧ ਪਾ ਕੇ ਆਈ। ਅੱਜ ਡਾਲੀ ਵਾਲਾ ਬਾਬਾ ਵੀ ਨਹੀਂ ਆਇਆ ਸੀਗਾ।
ਲੈ ਕੱਪੜੇ ਧਾ ਲਾ।
ਹਾਂ ਧਰਦੀਆਂ ਕਿਉਂ ਗੁਰਦੁਆਰੇ ਦੁੱਧ ਫੜਾ ਕੇ ਆਏ ਆਪਾਂ, ਅੱਜ ਗੁਰਦੁਆਰੇ ਭੋਗ ਸੀਗਾ, ਕਿ ਨਹੀਂ ਆਇਆ ਹੈਗਾ।
ਅੱਜ ਕਾਹਤੋਂ ਨਹੀਂ ਆਇਆ ਉਹ? ਹਾਂ, ਅੱਜ ਗੁਰੂ ਘਰ ਭੋਗ ਸੀਗਾ। ਹੂੰ।
ਆ ਹੁਣ ਭਾਂਡੇ ਮਾਂਜ ਕੇ ਸਾਫ਼ ਕਰਾਂਗੇ। ਇਹ ਦੁੱਧ ਹੁਣ ਮੈਂ ਦੇਖਦੀ ਆ ਕਾਹ ਚ ਕੱਢਾਂ ਇਹਨੂੰ। ਆਪਾਂ ਭਾਂਡੇ ਸਾਫ਼ ਕਰਦੇ ਆਂ। ਰੋਟੀ ਦਾ ਕੰਮ ਅੱਜ ਆਪਣਾ ਜਲਦੀ ਨਿਬੜ ਗਿਆ, ਸਾਰਿਆਂ ਦੇ ਨਾਲ ਹੁੰਦੀ। ਤੇ ਅਸੀਂ ਰੋਟੀ ਪਕਾ ਖਾ ਹਟੇ, ਸਾਡੇ ਗੁਆਂਢੀ ਹਜੇ ਧਨੀਆ ਲੈਣਾ ਨੇ, ਸਬਜ਼ੀ ਬਣਾਉਂਦੇ ਨੇਗੇ,
ਹਾਂ, ਇਹ ਸੱਚ।
ਉਹ ਧਨੀਆ ਲੈ ਕੇ ਗਏ ਨੇਗੇ। ਇੰਨਾ ਲੇਟ, ਪਤਾ ਨਹੀਂ ਉਹ ਕਿਵੇਂ ਜੋ ਕੁਛ ਕਰਦੇ ਨੇ ਬਈ। ਨਾ ਉਹਨਾਂ ਦਾ ਕੋਈ ਖੜਕਾ ਭਾਂਡਾ ਖੜਕਦਾ ਸੁਣੇ ਸਾਨੂੰ, ਨਾ ਕੁਛ ਹੋਰ। ਮੈਂ ਭਾਂਡੇ ਮਾਂਜੇ ਨੇ, ਉਹ ਹਜੇ ਧਨੀਆ ਲੈ ਕੇ ਹੁਣ ਗਏ ਨੇ। ਪਤਾ ਨਹੀਂ ਐ ਹੁੰਦਾ ਜਦੋਂ ਬੰਦੇ ਬਾਹਰੋਂ ਆਉਂਦੇ ਨੇ ਕੰਮ ਤੋਂ ਨਾ, ਵੀ ਉਦੋਂ ਬਾਅਦ ਚ ਕਰਦੀਆਂ ਨੇ ਸਾਰਾ ਕੁਛ ਰਾਏ ਨਾਲ ਵੀ ਆਪਾਂ ਕਾਹਦੀ ਸਬਜ਼ੀ ਬਣਾਈਏ, ਕੀ ਖਾਣਾ ਅੱਜ। ਅਸੀਂ ਤਾਂ ਜਿਹੜੀ ਬਣਾ ਲੈਂਦੇ ਵਿਚਾਰੇ ਉਹੀ ਖਾ ਲੈਂਦੇ ਨੇਗੇ, ਚਾਹੇ ਥੋੜੀ ਖਾ ਲੈਣ ਚਾਹੇ ਬਾਹਲੀ ਖਾ ਲੈਣ ਨਾ।
ਚਲੋ ਜੀ, ਹੁਣ ਆਪਾਂ ਕਰਾਂਗੇ ਬਲੌਗ the and. ਮਿਲਾਂਗੇ ਕੱਲ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਸਾਡਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।